ਨਹੀਂ, ਮੈਂ ਤੇ ਰਾਤੀ ਉੱਠਿਆ ਹਾਂ, ਮੈਂ ਘੁੱਟ ਪਾਣੀ ਪੀਣਾ ਸੀ ਉੱਠ ਕੇ, ਤੇ ਤੂੰ ਇੱਕ ਡੇਢ ਵਜੇ ਨਾਲ ਉੱਠ ਕੇ ਲਾਲਾ ਲਾਲਾ ਕਾਹਤੋਂ ਕਰਤੀ?
ਭਾਂਡੇ ਕਾਹਤੋਂ ਖੜਕਾਉਂਦੇ ਜੇ ਰਸੋਈ 'ਚ ਜਾ ਕੇ?
ਲੈ ਭਾਂਡੇ ਸਾਲਾ, ਹੁਣ ਭਾਂਡੇ ਮੈਂ ਸਾਇਲੈਂਟ ਤੇ ਲਾ ਦਿਆ ਕਰਾਂ ਜਾ ਕੇ? ਇੱਕ ਤੇ ਆਹ ਤੁਹਾਨੂੰ ਜਨਾਨੀਆਂ ਨੂੰ ਬੜੀ ਬਿਮਾਰੀ ਆ, ਇਹ ਭਾਂਡੇ ਕਾਹਤੋਂ ਖੜਕਾਉਂਦੇ ਜੇ? ਭਾਂਡੇ ਸਾਲੇ ਫਿਰ ਗੱਤੇ ਦੇ ਲੈ ਆਉਂਦੇ ਆ, ਸਟੀਲ ਵਾਲੇ ਸੁੱਟਦੇ ਸਾਰੇ। ਭਾਂਡੇ ਤੇ ਖੜਕਣਾ ਹੀ ਆ ਜੇ ਬੰਦਾ ਜਾਊਗਾ ਉੱਠੂਗਾ ਤੇ। ਮੈਂ ਘੁੱਟ ਪਾਣੀ ਨਹੀਂ ਪੀਣਾ, ਮਰਨਾ ਹੁੰਦਾ?
ਐਡਾ ਕੀ ਪਾਣੀ ਪੀਣਾ ਹੋਇਆ ਘੜੀ ਮੁੜੀ, ਇੱਕੋ ਵਾਰ ਪੀ ਲਿਆ ਕਰੋ।
ਲੈ ਇੱਕੋ ਵਾਰੀ ਉੱਠਿਆ ਸਾਲਾ ਮੈਂ ਜਮਾ ਕਰ ਲਿਆ ਕਰਾਂ ਆਪਣੇ ਅੰਦਰ। ਤੈਨੂੰ ਜੋ ਡੌਂਕਾ ਲੱਗਦਾ ਉੱਠ ਕੇ ਜਦੋਂ ਮਰਜ਼ੀ ਪੀ ਲੈਨੀ ਆ। ਸਾਡੇ ਵਾਲੀ ਤੁਹਾਨੂੰ ਬਿਮਾਰੀ ਪੈਂਦੀ ਆ, ਰਸੋਈ ਤੱਕ ਨਹੀਂ ਜਾਣ ਦਿੰਦੀਆਂ ਤੁਸੀਂ।
ਤੇ ਹੌਲੀ ਹੌਲੀ ਜਾਵੇ ਨਾ ਬੰਦਾ, ਰਸੋਈ 'ਚ ਜਾ ਕੇ ਭਾਂਡੇ ਕਾਹਤੋਂ ਖੜਕਾਉਂਦੇ ਜੇ?
ਲੈ ਹੌਲੀ ਹੌਲੀ ਮੈਂ ਚੋਰ ਆ? ਮੈਂ ਵੀ ਆਪਣੇ ਘਰ 'ਚ ਹੌਲੀ ਹੌਲੀ ਤੁਰਿਆ ਫਿਰਾਂ। ਤੂੰ ਰਾਤ ਉੱਠ ਕੇ ਤੇ ਮੇਰੇ ਹੀ ਸਿਰ 'ਚ ਡਾਂਗ ਕੱਢ ਮਾਰੇ ਕਿ ਇਹ ਕੌਣ ਹੌਲੀ ਹੌਲੀ ਤੁਰਿਆ ਫਿਰਦਾ ਵਾ।
ਆ ਖੜਕੇ ਨਾ ਮੇਰੀ ਨੀਂਦ ਖੁੱਲ ਜਾਂਦੀ ਆ, ਮੈਂ ਤੜਕੇ ਉੱਠਣਾ ਵੀ ਹੁੰਦਾ ਵਾ।
ਆ ਤੜਕੇ ਤੂੰ ਬਹੁਤ ਮੁੰਸ਼ੀ ਲੱਗੀ ਥਾਣੇ 'ਚ, ਤੂੰ ਜਿਹੜਾ ਡਿਊਟੀ ਜਾਣਾ ਤੜਕੇ। ਤੜਕੇ ਉੱਠ ਕੇ ਵੀ ਤੁਸੀਂ ਆਹੀ ਹਲਾ ਹਲਾ ਹੀ ਕਰਨੀ ਹੁੰਦੀ ਘਰ 'ਚ। ਤੜਕੇ ਉੱਠਣਾ, ਤੂੰ ਇੱਥੇ ਗੱਲਾਂ ਮਾਰਨ ਦਈ ਆ। ਤੁਹਾਨੂੰ ਆਪਣੇ ਹੀ ਸਾਲਾ ਬੰਦੇ ਤੇ ਯਕੀਨ ਨਹੀਂ ਹੁੰਦਾ।